ਪਾਸ ਆ ਕੇ ਵੀ ਨਾ ਜੋ ਪਾਸ ਆਏ ਜ਼ਿੰਦਗੀ, ਰੋਜ਼ ਸਾਨੂੰ ਕਿੰਨੇ ਹੀ ਰੂਪ ਦਿਖਾਏ ਜ਼ਿੰਦਗੀ। ਚਰਖਿਆਂ ਦੀ ਘੂਕ ਹੈ ਤੇ ਝਾਂਜਰਾਂ ਦਾ ਸ਼ੋਰ ਹੈ, ਜਾਗ ਸੋਹਣੇ ਜੋਗੀਆ ਤੈਨੂੰ ਜਗਾਏ ਜ਼ਿੰਦਗੀ। ਹੁਣ ਵੇਲਾ ਹੈ ਸਾਡੇ ਵਿਦਿਆਰਥੀਆਂ ਦੇ ਵੀ ਜਾਗਣ ਦਾ, ਕਿਉਂਕਿ ਇਮਤਿਹਾਨ ਨੇੜੇ ਆ ਗਏ ਹਨ ਤੇ ਫਿਰ ਸਾਝਰੇ ਉੱਠ ਕੇ, ਤੜਕੇ ਉੱਠ ਕੇ ਪੜ੍ਹਨਾ ਸਭ ਕੁਝ ਸ਼ੁਰੂ ਹੋ ਜਾਂਦਾ ਹੈ। ਪਰ ਇਸ ਤੋਂ ਘਬਰਾਉਣ ਦੀ ਲੋੜ ਨਹੀਂ ਹੈ, ਕਿਉਂਕਿ ਪੰਜਾਬ ਸਕੂਲ ਸਿੱਖਿਆ ਬੋਰਡ ਨੇ ਕੁਝ ਵਿਸ਼ਿਆਂ ਦੇ ਤਾਂ ਸਿਲੇਬਸ ਹੀ, ਪਾਠਕ੍ਰਮ ਹੀ ਬਹੁਤ ਘਟਾ ਦਿੱਤੇ ਨੇ ਤੇ ਕੁਝ ਵਿਸ਼ੇ ਜਿਵੇਂ ਕਿ ਪੰਜਾਬੀ ਲਾਜ਼ਮੀ ਤੇ ਪੰਜਾਬੀ ਚੋਣਵੀਂ, ਇਸ ਬਾਰੇ ਬਹੁਤ ਮੰਗ ਸੀ ਕਿ ਵਿਦਿਆਰਥੀ ਕਿਉਂਕਿ ਕਰੋਨਾ ਕਾਲ ਕਰਕੇ ਜ਼ਿਆਦਾ ਚੰਗੀ ਤਰ੍ਹਾਂ ਪੜ੍ਹ ਨਹੀਂ ਸਕੇ ਸੀ ਸਾਰਾ ਸਾਲ, ਤਾਂ ਇਮਤਿਹਾਨਾਂ ਦੇ ਵਿੱਚ ਉਹਨਾਂ ਨੂੰ ਮੁਸ਼ਕਿਲਾਂ ਪੇਸ਼ ਆ ਸਕਦੀਆਂ ਸੀ। ਇਸ ਦੇ ਦਰਪੇਸ਼ ਹੁਣ ਇਹ ਹੱਲ ਹੋਇਆ ਕਿ ਪ੍ਰਸ਼ਨ ਪੱਤਰ ਹੀ ਬਹੁਤ ਸੁਖਾਲਾ ਕਰ ਦਿੱਤਾ ਗਿਆ ਵਿਦਿਆਰਥੀਆਂ ਲਈ। ਇਸ ਲਈ ਹੁਣ ਇਹ ਵਿਸ਼ਾ ਵਿਦਿਆਰਥੀਆਂ ਲਈ ਬੋਝਲ ਨਹੀਂ ਹੋਵੇਗਾ, ਬਲਕਿ ਬੜਾ ਰੌਚਕ ਹੋਏਗਾ ਤੇ ਵਿਦਿਆਰਥੀ ਸੌਖਿਆਂ ਸੌਖਿਆਂ ਪੇਪਰ ਦੇਣਗੇ। ਆਓ ਵੇਖਦੇ ਹਾਂ ਕੀ ਤਬਦੀਲੀ ਕੀਤੀ ਗਈ ਆ ਇਸ ਪੇਪਰ ਦੇ ਪੈਟਰਨ ਦੇ ਵਿੱਚ, ਪ੍ਰਸ਼ਨ ਪੱਤਰ ਦੀ ਰੂਪ ਰੇਖਾ ਦੇ ਵਿੱਚ, ਤੇ ਵਿਦਿਆਰਥੀਆਂ ਲਈ ਇਹ ਕਿਵੇਂ ਸੌਖਾ ਹੋ ਗਿਆ।
ਕਿਸ ਤਰ੍ਹਾਂ ਦਾ ਹੋਏਗਾ ਚੋਣਵੀਂ ਪੰਜਾਬੀ ਵਿਸ਼ੇ ਦਾ ਪ੍ਰਸ਼ਨ ਪੱਤਰ, ਆਓ ਝਾਤੀ ਮਾਰਦੇ ਹਾਂ। ਲਿਖਤੀ ਅੰਕ ਅੱਸੀ, ਆਂਤਰਿਕ ਮੁਲਾਂਕਣ ਵੀਹ ਅੰਕ ਦਾ, ਸੁੰਦਰ ਲਿਖਾਈ ਦੇ ਨਿਰਧਾਰਤ ਕੀਤੇ ਗਏ ਹਨ ਪੰਜ ਅੰਕ। ਇਹ ਪਹਿਲਾਂ ਦੀ ਤਰ੍ਹਾਂ ਹੀ ਹੈ। ਫਰਕ ਕੀ ਕੀਤਾ ਗਿਆ? ਵਸਤੂਨਿਸ਼ਠ ਪ੍ਰਸ਼ਨ, ਜਿਹੜੇ ਬਹੁਤ ਹੀ ਛੋਟੇ ਉੱਤਰਾਂ ਵਾਲੇ ਪ੍ਰਸ਼ਨ ਹੁੰਦੇ ਆ, ਉਹਨਾਂ ਦੇ ਅੱਗੋਂ ਆਪਾਂ ਚਾਰ ਭਾਗਾਂ 'ਚ ਸਮਝ ਸਕਦੇ ਹਾਂ, ਜਿਵੇਂ ਇੱਕ ਜਾਂ ਦੋ ਸ਼ਬਦਾਂ 'ਚ ਉੱਤਰ ਦੇਣਾ ਹੋਵੇ, ਬਹੁਤ ਚੋਣਵੇਂ ਪ੍ਰਸ਼ਨ ਹੋਣ ਕਿ ਬਹੁਤ ਸਾਰੀਆਂ ਜਿਵੇਂ ਚਾਰ ਚਾਰ ਆਪਸ਼ਨਸ ਨੇ, ਉਹਨਾਂ 'ਚੋਂ ਅਸੀਂ ਇੱਕ ਸਹੀ ਆਪਸ਼ਨ ਨੂੰ, ਵਿਕਲਪ ਨੂੰ ਚੁਣਨਾ ਵਾ, ਸਹੀ ਜਾਂ ਗਲਤ ਦੱਸਣਾ ਜਾਂ ਖਾਲੀ ਥਾਂ ਭਰਨੀ ਹੈ। ਸੋ ਇਸ ਤਰ੍ਹਾਂ ਦੇ ਛੋਟੇ ਉੱਤਰਾਂ ਵਾਲੇ ਪ੍ਰਸ਼ਨਾਂ ਦੇ ਕੁੱਲ ਅੰਕ ਕੀਤੇ ਗਏ ਹਨ ਚਾਲੀ। ਚਾਲੀ ਅੰਕ ਇਹ very short answer type questions ਦੇ ਹੋਣਗੇ। ਮੱਧਕਾਲੀਨ ਪੰਜਾਬੀ ਕਾਵਿ ਝਲਕਾਂ ਤੇ ਇਤਿਹਾਸ ਕਿਤਾਬ ਦੇ ਵਿੱਚੋਂ ਇੱਕ ਸੂਫੀ ਕਾਵਿ ਵਿੱਚੋਂ, ਇੱਕ ਗੁਰਮਤਿ ਕਾਵਿ ਵਿੱਚੋਂ ਕਵਿਤਾ ਦਾ ਅੰਸ਼ ਆਏਗਾ, ਉਹਨਾਂ ਦੋਹਾਂ ਚੋਂ ਕਿਸੇ ਇੱਕ ਦੀ ਪ੍ਰਸੰਗ ਵਿਆਖਿਆ ਕਰਨੀ ਹੋਏਗੀ। ਕੁੱਲ ਅੰਕ ਪੰਜ, ਦੋ ਅੰਕ ਪ੍ਰਸੰਗ ਦੇ, ਤਿੰਨ ਅੰਕ ਵਿਆਖਿਆ ਦੇ। ਚੌਥਾ ਪ੍ਰਸ਼ਨ ਹੋਏਗਾ ਮੱਧਕਾਲੀਨ ਪੰਜਾਬੀ ਕਾਵਿ ਝਲਕਾਂ ਤੇ ਇਤਿਹਾਸ ਪੁਸਤਕ ਦੇ ਵਿੱਚੋਂ ਸੂਫੀ ਕਾਵਿ ਤੇ ਗੁਰਮਤਿ ਕਾਵਿ ਵਿੱਚੋਂ ਇੱਕ ਇੱਕ ਰਚਨਾ ਦੇ ਕੇ ਕਿਸੇ ਇੱਕ ਦਾ ਕੇਂਦਰੀ ਭਾਵ ਲਿਖਣਾ ਹੋਏਗਾ, ਚਾਰ ਅੰਕ। ਸੋ ਪ੍ਰਸੰਗ ਵਿਆਖਿਆ ਤੇ ਕੇਂਦਰੀ ਭਾਵ ਗੁਰਮਤਿ ਕਾਵਿ ਤੇ ਸੂਫੀ ਕਾਵਿ ਵਿੱਚੋਂ ਹੀ ਆਏਗਾ। ਕਿੱਸਾ ਤੇ ਬੀਰ ਕਾਵਿ ਦੇ ਵਿੱਚੋਂ ਤਾਂ ਸਾਡਾ ਪੰਜਵਾਂ ਪ੍ਰਸ਼ਨ ਆਏਗਾ, ਜਿਹੜਾ ਕਿ ਅਭਿਆਸ ਵਾਲੇ ਜਿਹੜੇ ਪਾਠ ਪੁਸਤਕ ਦੇ ਵਿੱਚੋਂ ਹੀ ਅਭਿਆਸੀ ਪ੍ਰਸ਼ਨ ਹੈਗੇ ਆ, ਉਹਨਾਂ ਚੋਂ ਦੋ ਪ੍ਰਸ਼ਨ ਦੇ ਕੇ ਕਿਸੇ ਇੱਕ ਦਾ ਵਿਸਥਾਰ 'ਚ ਉੱਤਰ ਲਿਖਣਾ ਹੋਏਗਾ। ਸੱਤ ਅੰਕ ਦਾ ਇਹ ਉੱਤਰ ਹੋਏਗਾ। ਛੇਵਾਂ ਪ੍ਰਸ਼ਨ, ਆਪ ਬੀਤੀਆਂ ਜਿਹੜੀ ਸਵੈ ਜੀਵਨੀ ਅੰਸ਼ਾਂ ਵਾਲੀ ਪੁਸਤਕ ਹੈ, ਉਸ ਦੇ ਵਿੱਚੋਂ ਚਾਰ ਪ੍ਰਸ਼ਨ ਪੁੱਛ ਕੇ ਜਿਨ੍ਹਾਂ 'ਚੋਂ ਤੁਸੀਂ ਦੋ ਦਾ ਉੱਤਰ ਲਿਖਣਾ ਹੋਏਗਾ। ਇੱਕ ਉੱਤਰ ਦੇ ਚਾਰ ਅੰਕ ਹਨ, ਕੁੱਲ ਮਿਲਾ ਕੇ ਅੱਠ ਅੰਕ ਹੋਣਗੇ। ਸਾਹਿਤ ਬੋਧ ਪਾਠ ਪੁਸਤਕ ਚੋਂ ਤਿੰਨ ਸਾਹਿਤ ਰੂਪ ਦਿੱਤੇ ਜਾਣਗੇ, ਜਿਨ੍ਹਾਂ ਚੋਂ ਇੱਕ ਉੱਪਰ ਨੋਟ ਲਿਖਣਾ ਹੋਏਗਾ। ਇਹ ਖਿਆਲ ਰੱਖਿਆ ਜਾਵੇ ਕਿ ਜਦੋਂ ਤੁਸੀਂ ਸਾਹਿਤ ਰੂਪ ਬਾਰੇ ਲਿਖਣਾ ਤਾਂ ਦੋ ਅੰਕ ਉਸ ਦੀ ਪਰਿਭਾਸ਼ਾ ਦੇਣ ਲਈ ਨੇ, ਚਾਰ ਅੰਕ ਉਸ ਦੀਆਂ ਵਿਸ਼ੇਸ਼ਤਾਵਾਂ, ਤੱਤ ਵਗੈਰਾ ਦੱਸਣ ਲਈ ਹੈ ਅਤੇ ਇੱਕ ਅੰਕ ਉਸ ਸਾਹਿਤ ਰੂਪ ਦੇ ਵਿੱਚੋਂ ਕੋਈ ਵੀ ਦੋ ਦੋ ਅਹਿਮ ਪੰਜਾਬੀ ਲੇਖਕਾਂ ਰਚਨਾਵਾਂ ਦੇ ਨਾਂ ਦੇਣ ਲਈ ਹੈ। ਜਿਵੇਂ ਤੁਸੀਂ ਨਾਵਲ ਦੀ ਗੱਲ ਕਰਦੇ ਹੋ, ਨਾਵਲ ਕੀ ਹੈ ਇਹ ਵੀ ਦੱਸਣਾ, ਉਸ ਦੀਆਂ ਵਿਸ਼ੇਸ਼ਤਾਵਾਂ ਦੱਸਣੀਆਂ ਨੇ, ਤੱਤਾਂ ਨੂੰ ਸੰਖੇਪ 'ਚ ਦੱਸਣਾ ਅਤੇ ਅੰਤ ਵਿੱਚ ਪੰਜਾਬੀ ਨਾਵਲ ਦਾ ਇਤਿਹਾਸ ਦੱਸਦਿਆਂ ਹੋਇਆਂ ਘੱਟੋ ਘੱਟ ਦੋ ਨਾਵਲਾਂ ਅਤੇ ਨਾਵਲਕਾਰਾਂ ਦੇ ਨਾਮ ਜ਼ਰੂਰ ਦੇਣੇ ਹਨ। ਸੱਤ ਅੰਕ ਦਾ ਹੋਏਗਾ ਜੀ ਇਹ ਪ੍ਰਸ਼ਨ। ਅਤੇ ਅੱਠਵਾਂ ਪ੍ਰਸ਼ਨ ਹੈ ਸਾਹਿਤ ਬੋਧ ਪੁਸਤਕ ਵਿੱਚੋਂ ਹੀ। ਪਹਿਲਾਂ ਜਿਵੇਂ ਤੁਹਾਨੂੰ ਦੋ ਛੰਦਾਂ ਵਿੱਚੋਂ ਇੱਕ ਛੰਦ ਕਰਨਾ ਹੁੰਦਾ ਸੀ, ਦੋ ਅਲੰਕਾਰਾਂ ਚੋਂ ਇੱਕ ਅਲੰਕਾਰ ਅਤੇ ਦੋ ਰਸਾਂ ਵਿੱਚੋਂ ਇੱਕ ਰਸ ਕਰਨਾ ਸੀ, ਹੁਣ ਬਹੁਤ ਹੀ ਸੌਖਾ ਕਰ ਦਿੱਤਾ। ਇੱਕ ਛੰਦ ਪਾਇਆ ਹੋਏਗਾ, ਇੱਕ ਅਲੰਕਾਰ ਪਾਇਆ ਹੋਏਗਾ ਅਤੇ ਇੱਕ ਰਸ। ਇਹਨਾਂ ਤਿੰਨਾਂ ਚੋਂ ਤੁਸੀਂ ਕਿਸੇ ਇੱਕ ਦੇ ਬਾਰੇ ਉਦਾਹਰਨਾਂ ਸਹਿਤ ਪਰਿਭਾਸ਼ਾ ਲਿਖਣੀ ਆ, ਚਾਹੇ ਛੰਦ, ਚਾਹੇ ਅਲੰਕਾਰ, ਚਾਹੇ ਰਸ। ਇਹਨਾਂ ਜਿਹੜਾ ਵੀ ਪੇਪਰ 'ਚ ਆਇਆ, ਇਹਨਾਂ ਤਿੰਨਾਂ ਚੋਂ ਤੁਸੀਂ ਇੱਕ ਲਿਖਣਾ ਹੋਏਗਾ, ਚਾਰ ਅੰਕ ਹੋਣਗੇ। ਇਸ ਤਰ੍ਹਾਂ ਨਾਲ ਚੁਆਇਸ ਵੱਧ ਗਈ ਆ ਅਤੇ ਤੁਹਾਡਾ ਕੰਮ ਘੱਟ ਗਿਆ, ਸੋ ਰੀਝ ਨਾਲ ਕਰਿਓ।
ਸੋ ਪਿਆਰੇ ਬੱਚਿਓ, ਉਮੀਦ ਹੈ ਕਿ ਬਾਰ੍ਹਵੀਂ ਸ਼੍ਰੇਣੀ ਦੇ ਚੋਣਵੀਂ ਪੰਜਾਬੀ ਵਿਸ਼ੇ ਵਾਲੇ ਵਿਦਿਆਰਥੀਆਂ ਨੇ ਸੁੱਖ ਦਾ ਸਾਹ ਵੀ ਲਿਆ ਹੋਵੇਗਾ ਤੇ ਹੁਣ ਉਹ ਬਹੁਤ ਚੰਗੀ ਤਰ੍ਹਾਂ ਨਾਲ ਤਿਆਰੀ ਵਿੱਚ ਜੁਟ ਜਾਣਗੇ ਤੇ ਪ੍ਰੀਖਿਆ ਦੇ ਵਿੱਚ, ਇਮਤਿਹਾਨ ਦੇ ਵਿੱਚ ਬਹੁਤ ਚੰਗਾ ਪ੍ਰਦਰਸ਼ਨ ਕਰਨਗੇ। ਬਹੁਤ ਬਹੁਤ ਸ਼ੁਭ ਕਾਮਨਾਵਾਂ।